ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਇੱਕ ਵੈੜ ਤਾਜੀ ਸੂਈ ਵੀ ਤੇ ਤਿੰਨ ਦਿਖਾਵਾਂਗੇ ਗੱਬਣਾ, ਇੱਕ ਪਾਲਕ ਬੱਛੀ, ਪੰਜ ਨਗ ਵੀਰ ਦੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
Mobile number.
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਠੀਕ ਹੈ, ਚਾਰ ਬੈੜਾਂ ਤੇ ਇੱਕ ਪਾਲਕ ਬੱਛੀ ਸੇਲ ਆ ਹਨਾ।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਪਲੂਣ ਆ ਬਾਈ, ਸੂਈ ਨੂੰ ਹੋ ਗਏ ਨੂੰ ਚਾਰ ਘੰਟੇ, ਜੇਰ ਆ ਪਈ ਆ, ਜੇਰ ਕੰਪਲੀਟ ਆ ਤੇ ਬੱਚਾ ਬੱਛੀ ਦੇਗੀ, ਬਹੁਤ ਚੰਗੀ ਬੱਛੀ ਆ, ਬਹੁਤ ਚੰਗੀ ਹੈ, ਕੱਦ ਵੱਡਾ ਲਈ ਆਪਣੀ ਚੰਗੀ ਜਰਸੀ ਬਣੂ ਤਿਆਰ ਹੋਊਗੀ ਆਉਂਦੇ ਸੂਏ ਨੂੰ ਨਾਲ ਤਿਆਰ ਆਇਆ ਜੀ।
ਠੀਕ ਹੈ, ਬੱਛੀ ਬੜੀ ਪਿਆਰੀ ਹੈ ਹਨਾ। ਠੀਕ ਹੈ, ਕਿੰਨਾ ਕੁ ਦੁੱਧ ਪਿਆ ਸਕਦੀ ਹੈ?
ਦੁੱਧ ਬੈਠ ਵੀਹ ਕਿਲੋ ਵਾਲੀ ਹੈ ਜੀ, ਸਤਾਰਾਂ ਅਠਾਰਾਂ ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ।
ਚੋਣ ਚ ਵਧੀਆ ਨਿਕਲਿਆ।
ਚੋਣ ਚਵਾਰੀ ਵਧੀਆ ਨਿਕਲੀ, ਬਾਕੀ ਜਿਹੜਾ ਵੀਰ ਆਊਗਾ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ,
ਆਪਣੇ ਗਾਂਹ ਤੋਂ ਲਿਆਂਦੀਆਂ ਵਾ ਸਹਾਣੀਆਂ ਚੀਜ਼ਾਂ ਗੀਆਂ, ਆਪਣੇ ਘਰੇ ਫੁੱਲ ਗਰੰਟੀ ਆ, ਜਿਹੜਾ ਪਾਸ ਕਰ ਲੈ ਚਾਹੇ, ਕੋਈ ਚੱਕਰ ਨਹੀਂ ਹੈ ਨਾ।
ਜਾਇਜ਼ ਗੱਲ। ਠੀਕ ਹੈ, ਚੰਗੀ ਲੱਗਦੀ ਹੈ ਲੈ ਜਾਓ, ਨਹੀਂ ਚੰਗੀ ਲੱਗਦੀ ਛੱਡ ਜਾਓ।
ਕਈ ਆਪਦੀ ਹਾਂ, ਉਹ ਤਾਂ ਮੇਰੀ ਮੇਰੇ ਘਰੇ ਖੜੀ ਹੈ ਜੀ, ਜਿਹਨੇ ਪੈਸੇ ਲਾਉਣੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਰੇਟ ਕੀ ਰੱਖਿਆ ਇਹਦਾ?
ਰੇਟ ਪਝੱਤਰ ਹਜ਼ਾਰ ਰੁਪਏ ਚ ਮਾਨਤਾਨ ਕਰਾਂਗੇ ਜੀ।
ਤੋਰਿਓ ਬਾਹਰ ਨੂੰ। ਲੇਵਾ ਵਗੈਰਾ ਦੇਖ ਸਕਦੇ ਹੋ ਬੈਠ ਦਾ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਪਲੂਣ, ਪਹਿਲਾ ਸੂਆ ਸੂਈ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਕਿਆ ਬਾਤਾਂ। ਇੱਕ ਗੇੜਾ ਵੀਰ ਹੋਰ ਕਢਾ ਦਈਏ ਇਹਦਾ। ਸੋ ਕੰਨ ਜਾਤ ਪਾਤ ਪੂਰੀ ਪਿਓਰ ਨਸਲ ਦੇ ਵਿੱਚ ਆਉਂਦੀ ਆ। ਪਲੂਣ ਪਹਿਲਾ ਸੂਆ ਤੇ ਸੂਈ ਸਵਾਈ ਆ। ਜੇਰ ਵਗੈਰਾ ਓਕੇ ਆ, ਧਾਰ ਵਗੈਰਾ ਓਕੇ ਆ, ਚਿੱਟਾ ਜਾਲਾ ਜਮਾ, ਉਸ ਗੱਲੋਂ ਬੇਫਿਕਰ ਹੋਏ। ਬਾਕੀ ਬੱਚਾ ਮਗਰ ਬੜਾ ਪਿਆਰਾ ਹੈਗਾ, ਜਿਹਦੇ ਅਨਮੁੱਲਾ ਕੋਈ ਮੁੱਲ ਨਹੀਂ। ਪਝੱਤਰ ਹਜ਼ਾਰ ਤੋਂ ਮਾਨਤਨ ਮੌਕੇ ਤੇ ਹੋਏ। ਨੰਬਰ ਜਿਹੜੀ ਗੱਬਣ ਵਹਿੜ ਦੇਖੀ ਨੇ ਵੱਡੀ ਆਪਾਂ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਆ ਬਾਈ,
ਦੂਜਾ ਸੂਆ, ਕਿਆ ਇੱਕ ਦਿਨ ਲੈਂਦੀ ਆ?
ਇਹ ਦਿਨ ਲੈ ਲਈ, ਦੋ ਚਾਰ ਦਿਨ ਲੈ ਲਈ ਜੀ।
ਠੀਕ ਹੈ, ਚਾਰ ਕੁ ਦਿਨ ਇਹਦੇ ਸੂਣ ਚ ਬਾਕੀ ਆ ਹਨਾ।
ਹਾਂ, ਸੂ ਚਾਹੇ ਹੁਣ ਭਾਵੇਂ ਤਾਂ ਵੀ ਕੋਈ ਗੱਲ ਨਹੀਂ, ਤਿਆਰੀ ਬਹੁਤ ਸੋਹਣੀ ਆ ਵੈੜ ਦੀ, ਬਾਕੀ ਦੁੱਧ ਦਾ ਰਿਕਾਰਡ ਬਹੁਤ ਸੋਹਣਾ ਹੈਗਾ।
ਠੀਕ ਹੈ, ਕੀ ਅੰਦਾਜ਼ਾ ਦੁੱਧ ਵਾਲਾ?
ਚੰਗੀ ਸੇਵਾ ਆਊਗੀ ਤਾਂ ਵੈੜ ਤੀਹ ਕਿਲੋ ਤੇ ਚੱਲਣੀ ਆ ਜੀ, ਸਤਾਈ ਅਠਾਈ ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜੀ।
ਰੇਟ ਕੀ ਰੱਖਿਆ ਆਪਾਂ ਇਹਦਾ?
ਕੱਦ ਕਾਠ ਵਾਲੀ ਹੈਗੀ। ਰੇਟ ਆਪਾਂ ਇਹ ਅੱਜ ਪਚਾਸੀ ਹਜ਼ਾਰ ਦੀ ਵੈੜ ਦੇ ਦਾਂਗੇ,
ਦੂਜੇ ਨੰਬਰ ਤੇ ਵਹਿੜ ਦੇਖ ਸਕਦੇ ਹੋ ਵੱਡੀ, ਦੂਜਾ ਸੂਆ ਸੂੰਦੀ ਪਈ ਆ ਤੇ ਪੰਜ ਚਾਰ ਕੁ ਦਿਨ ਇਹਦੇ ਅਜੇ ਸੂਣ ਚ ਬਾਕੀ ਪਏ ਹੈਗੇ। ਸੋ ਹਵਾਨਾ ਵਗੈਰਾ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ। ਰੇਟ ਪਚਾਸੀ ਹਜ਼ਾਰ, ਪਚਾਸੀ ਦੇ ਵਿੱਚੋਂ ਮਾਨਤਾਨ ਵੀਰ ਕਰ ਦਾਂਗੇ ਆਪਾਂ।
ਕਰ ਦਾਂਗੇ ਬਈ ਮੰਨ
ਠੀਕ ਹੈ, ਪਚਾਸੀ ਹਜ਼ਾਰ ਚ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਇੱਕ ਗੇੜਾ ਵੀਰ ਹੋਰ ਕਢਾ ਦਈਏ ਇਹਦਾ। ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਹੇ ਵੀਰ ਕੋਈ ਹੱਥੀ ਚਵਾਈ ਕਰ ਲੇ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵਹਿੜ ਦੇ ਥਣ ਲੱਗਿਆ। ਪਚਾਸੀ ਚੋਂ ਨਰਮ ਮੌਕੇ ਤੇ ਹੋ ਜਾਊਗੀ। ਚੰਗੀ ਕਿਹਾ ਕਰਾਂਗਾ ਅਠਾਈ ਤੀਹ ਕਿਲੋ, ਜੱਟ ਸੌਦਾ ਲਾ ਕੇ ਚੱਲੀਏ ਪੱਚੀ ਕਿਲੋ ਤੋਂ ਆਰਾਮ ਨਾਲ ਉੱਪਰ ਵਾਲੀ ਤਾਂ ਵਹਿੜ ਹੈਗੀ ਆ ਜਮਾ।
ਨਾਰਮਲ ਦੇ ਦੇਣਾ ਬਾਈ, ਪੱਚੀ ਕਿਲੋ ਤਾਂ ਇਕੱਲੇ ਤਿਉਹਾਰ ਦੇ ਦੇ।
ਠੀਕ ਹੈ, ਇਹ ਸੀਗੀ ਦੂਜੇ ਨੰਬਰ ਤੇ, ਦੂਜਾ ਸੂਆ ਸੂ ਰਹੀ ਆ, ਜਿੰਦ ਜਾਨ ਵੱਡੀ ਵੱਡੀ ਪਲੀ ਵੀ ਬਹੁਤ ਆ। ਨੰਬਰ ਜਿਹੜੀ ਵਹਿੜ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀ ਬਾਈ ਪਹਿਲਾ ਸੂਈ ਹੈ ਜੀ,
ਅੱਛਾ, ਪਹਿਲਾ ਸੂਆ, ਕਿਆ ਇੱਕ ਦਿਨ ਲੈਂਦੀ ਆ?
ਇਹ ਵੀ ਲੈ ਜੂ ਫਿਰ ਪੰਜ ਛੇ ਦਿਨ ਜੀ।
ਕਿੰਨਾ ਕੁ ਦੁੱਧ ਪਾਉਣ ਦੀ ਉਮੀਦ ਆਪਾਂ ਨੂੰ?
ਦੁੱਧ ਤਾਂ ਬੈਠ ਵੀਹ ਤੋਂ ਬਾਅਦ ਚੱਲੂਗੀ, ਵੀਹ ਕਿਲੋ ਤਾਂ ਨਾਰਮਲ ਦੇਣੀ ਦੇਣਾ ਗਾ।
ਰੇਟ ਕੀ ਰੱਖਿਆ ਇਹਦਾ ਆਪਾਂ?
ਰੇਟ ਆਪਾਂ ਇਹ ਅੱਜ ਬੈਠ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ ਮਾਨ ਤਾਂ।
ਮਾਨਤਾਨ ਹੋ ਜਾਊਗਾ। ਤੀਜੇ ਨੰਬਰ ਤੇ ਦੂਜਾ ਸੂਆ, ਸੌਰੀ ਪਹਿਲਾ ਸੂਆ ਵੱਛੀ ਸੂ ਰਹੀ ਆ। ਸੂਣ ਦੇ ਵਿੱਚ ਜ਼ਰੂਰ ਹਫ਼ਤਾ ਖੰਡ ਬਾਕੀ ਪਿਆ ਤੇ ਬਾਕੀ ਸਾਫ ਸੁਥਰੀ ਬੜੀ ਪਿਆਰੀ ਆ। ਰੇਟ ਇਹਦਾ ਪਝੱਤਰ ਹਜ਼ਾਰ ਆ। ਦੁੱਧ ਦੀ ਐਵਰੇਜ ਲਾਗ ਜਿਹੜੇ ਵੀਰੇ ਵੀਹ ਦੇ ਆਟੇ ਗੱਡੇ ਪਾਰ ਵਾਲੀ ਹੈਗੀ ਆ ਜਮਾ ਹਨਾ।
ਜਦ ਨਸਲ ਹੈਗੀ ਆ ਬੈਠ, ਦੁੱਧ ਇੰਨਾ ਦੇਈ ਦੇਣਾ ਨਾਰਮਲ।
ਠੀਕ ਹੈ, ਸੋ ਲੇਵਾ ਵੇਰਾ ਬੜਾ ਪਿਆਰਾ ਹਨਾ।
ਬਾਕੀ ਹਾਂ, ਜਿਵੇਂ ਪਲੂਣ ਆ, ਕੰਮ ਆਪਣੇ ਸਾਰੇ ਕੋਲ ਠੰਡੇ ਹੀ ਆ ਸਾਰੇ,
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਕੋਈ ਚੱਕਰ ਨਹੀਂ। ਜਿਵੇਂ ਪਲੂਣ ਆ, ਕੋਈ ਐ ਨਹੀਂਗਾ ਵੀ ਜਾ ਕੇ ਕੋਈ ਨਵਾਂ ਬੰਦਾ ਲੈਂਦਾ ਤਾਂ ਔਲ ਕਰੂਗੀ, ਕੋਈ ਉਵੇਂ ਚੱਕਰ ਨਹੀਂ।
ਠੀਕ ਹੈ, ਕਹਿੰਦਾ ਬਾਬਾ ਹਫਤਾ ਮੰਨ ਕੇ ਵੀ ਲੈ ਜੇ, ਇੱਕ ਦੋ ਦਿਨ ਉੱਪਰ ਥੱਲੇ ਲੈ ਸਕਦੀ ਆ।
ਹਾਂਜੀ,
ਠੀਕ ਹੈ, ਸੋ ਕੱਦ ਕਾਠ ਚੰਗੀ ਸੋਹਣੀ ਮੂੰਹ ਮੱਥੇ ਲੱਗਦੀ, ਰੇਟ ਪਝੱਤਰ ਹਜ਼ਾਰ ਆ। ਪਝੱਤਰ ਹਜ਼ਾਰ ਦੇ ਵਿੱਚੋਂ ਮੌਕੇ ਤੇ ਨਰਮ ਬੱਛੀ ਹੋ ਜੂਗੀ। ਪਲੂਣ ਪਹਿਲਾ ਸੂਆ, ਕੁਝ ਕੁ ਦਿਨ ਬਾਕੀ। ਬਾਕੀ ਥਣਾਂ 'ਚ ਸਪੇਸ ਦੇਖੋ ਇਹਦੇ, ਕਿਆ ਬਾਤਾਂ, ਚਾਰੇ ਥਾਂ ਨਿਖਣ। ਚਾਰ ਨੰਬਰ ਜਿਹੜੀ ਬੈਠ ਦੇਖੀ ਨੇ, ਕਿਹੜਾ ਸੂਆ ਜੀ?
ਇਹ ਵਾਰ ਤੀਜਾ ਸੂਆ ਸੂੰਦੀ ਆ ਬਈ।
ਤੀਜਾ ਸੂਆ, ਕਿਆ ਦਿਨ ਲੈ ਜੂਗੀ?
ਇਹ ਲੈਂਦੀ ਹਫ਼ਤਾ ਦਸ ਦਿਨ ਇਹਦੇ ਪਏ ਆ ਬਈ।
ਠੀਕ ਹੈ, ਹਫ਼ਤਾ ਕੁ ਬਾਕੀ, ਸੂਆ ਤੀਜਾ ਹਨਾ।
ਸੂਆ ਤੀਜਾ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਮੈਂ ਨੇ ਚੌਵੀ ਪੱਚੀ ਕਿਲੋ ਦਿੱਤਾ, ਵੀਹ ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜਾਵੇ ਬਈ।
ਵੀਹ ਕਿਲੋ ਮੰਨ ਕੇ। ਰੇਟ ਇਹਦਾ ਕੀ ਰੱਖਿਆ?
ਇਹ ਵੀ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਨੰਬਰ ਚੌਥੇ ਨੰਬਰ ਤੇ ਬੈਠ ਦੇਖ ਸਕਦੇ ਹੋ, ਤੀਜਾ ਸੂਆ ਸੂੰਦੀ ਪਈ ਆ, ਰੇਟ ਪਝੱਤਰ ਹਜ਼ਾਰ ਆ। ਦੁੱਧ ਦੀ ਗੱਲ ਕਰੀਏ ਕਿੰਨਾ ਪਾ ਦੂ ਹਾਈਐਸਟ ਆ?
ਦੁੱਧ ਵੀਹ ਕਿਲੋ ਦੀ ਗਾਰੰਟੀ, ਜਿਹੜਾ ਵੀ ਮਰਜ਼ੀ ਲੈ ਜਾਵੇ ਬਈ। ਦੁੱਧ ਤਾਂ ਵੱਧ ਵਾਲੀ ਆ, ਵੱਡੀ ਬੁੱਢੀ ਬਹੁਤ ਆ ਬੈ, ਠੰਡੀ ਠੰਡੀ, ਕੋਈ ਐ ਨਹੀਂ ਗਾ, ਐ ਨਹੀਂ ਗਾ।
ਠੀਕ ਹੈ, ਸੀਲ ਠੰਡੀ ਪੂਰੀ ਓਕੇ ਹਨਾ।
ਹਾਂ, ਸੀਲ ਠੰਡ ਦਾ ਆਪਣੇ ਸਾਰੇ ਸਾਰਿਆਂ ਬੜਾ ਪਾਇਆ, ਕਿਸੇ ਥੱਲੇ ਮਰਜ਼ੀ ਆ, ਕਿਹੜਾ ਵੀ ਮਰਜ਼ੀ ਆਈ ਬਹਿ ਜੇ, ਕੋਈ ਐ ਨਹੀਂਗਾ ਕੋਈ।
ਠੀਕ ਹੈ, ਪਝੱਤਰ ਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ,
ਚਾਰ ਨੰਬਰ ਤੇ ਆਪਾਂ ਪਾਲਕ ਬੱਛੀ ਦੇਖੀ ਹੈ ਨੇ, ਇਹਦੀ ਉਮਰ ਕਿੰਨੀ ਕਾ?
ਇਹ ਬਾਈ ਤਾਂ ਤੇਰਾਂ ਚੌਦਾਂ ਕੁ ਮਹੀਨਿਆਂ ਦੀ ਬੱਛੀ ਹੈ,
ਠੀਕ ਹੈ, ਤੇਰਾਂ ਚੌਦਾਂ ਮਹੀਨਿਆਂ ਦੀ ਹਨਾ।
ਦੰਦੋਂ ਬਿਲਕੁਲ ਖੀਰੀ ਆ ਬਈ।
ਠੀਕ ਹੈ, ਤੇ ਇਹਦਾ ਰੇਟ ਬਾਜ਼ਾਰ ਕੀ ਰੱਖਿਆ ਵਾ?
ਇਹ ਆਪਾਂ ਜੈਸ ਨੂੰ ਦੇਣ ਲੈਣ ਜਾਂ ਵੀਹ ਹਜ਼ਾਰ ਰੁਪਏ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ। ਗੇੜਾ ਦੂਰ ਹੋਰ ਕਢਾ ਲਈ ਮਾੜਾ ਜਿਹਾ ਇਹਦਾ।
ਰੇਟ ਚਾਹੇ ਪੱਚੀ ਕਰਾ ਲਓ, ਬਾਈ ਕਰਾ ਲਓ, ਵੀਹ ਹਜ਼ਾਰ ਦੀ ਦੇਵਾਂਗੇ, ਬਾਅਦ ਚੋਂ ਛੋੜ ਕਰਾਂਗੇ।
ਰਿਕਾਰਡ ਵਗੈਰਾ ਪਤਾ ਕੁਛ?
ਨਹੀਂ ਬਈ, ਐਵੇਂ ਆਪਾਂ ਕਹਿ ਦਈਏ ਨਹੀਂ ਰਿਕਾਰਡ।
ਠੀਕ ਆ, ਆਪਾਂ ਖਰੀਦੀ ਆ ਹਨਾ।
ਆਪਾਂ ਖਰੀਦੀ ਆ ਜੀ, ਦੁੱਧ ਗਾਂ ਜਾਣੀ ਜਿੰਨੀ ਹੈਗੀ ਚੰਗੀ ਆ, ਭਾਅ ਲੋਟ ਆ ਕੇ ਬੱਚੀਆਂ ਮਿਲਦੀਆਂ ਨਹੀਂ ਗੀਆਂ।
ਠੀਕ ਹੈ,
ਮੰਨ ਲਓ ਵੀ ਵੀਹ ਬਾਈ ਕਿਲੋ ਵਾਲੀ ਨਾਰਮਲ ਬੱਛੀ ਬਣ ਜਾਣਾਗਾ।
ਐਵੇਂ ਹਜ਼ਾਰ ਦੋ ਨਫੇ ਦੀ ਖਾਤਰ ਝੂਠ ਜੇ ਮਾਰੀ ਜਾਈਏ ਹਨਾ।
ਹਾਂ, ਅੰਦਰੋਂ ਬਿਲਕੁਲ ਕੋਈ ਵੀਰ ਚਾਹੇ ਅੰਦਰੋਂ ਆਪਣੇ ਘਰੋਂ ਚੈੱਕ ਕਰਾ ਕੇ ਲਏ ਤਾਂ ਵੀ ਕੋਈ ਗੱਲ ਨਹੀਂ ਗੀ।
ਗੇੜਾ ਹੋਰ ਕਢਾ ਦੀ ਇਹਦਾ, ਥਣ ਚਾਰ ਹੀ ਇੱਕ ਫੋੜ ਸਕਦੇ ਨੇ।
ਚਾਰ ਹੀ ਥਾਣਾ, ਕੋਈ ਫੋਲਟ ਨਹੀਂ, ਕੋਈ ਸ਼ਾਨ ਨਹੀਂ।
ਠੀਕ ਆ, ਵੀਹ ਹਜ਼ਾਰ ਰੁਪਏ ਜੇ ਇਹਨੂੰ ਜਾਂ ਰੇਟ ਹੈ ਇਹਦਾ। ਸੋ ਥਣ ਤੁਹਾਨੂੰ ਦੇਖੋ, ਥੱਲੋਂ ਬੜੀ ਪਿਆਰੀ ਹੈ। ਵੀਹ ਦੇ ਵਿੱਚੋਂ ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ।
ਬਸ ਆ ਮਾੜਾ ਮੋਟਾ ਛੋਟ ਛੋਟੀ ਹੋਊਗੀ।
ਠੀਕ ਹੈ, ਨੰਬਰ ਬੋਲ ਜੀ ਦੁਬਾਰਾ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਸੋ ਚਾਰ ਪੰਜ ਨਗ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।